ਦੀਵਾਲੀ ਤੇ ਜਿਹੜਾ ਹੈਗਾ ਤੁਸੀਂ ਕੋਠਿਆਂ ਤੇ ਮਿੱਟੀ ਦਾ ਦੀਵਾ ਜਗਾਉਂਦੇ ਹੈਗੇ ਆ ਪਰ ਉਹਨੂੰ ਬਣਾਉਣ ਵਾਸਤੇ ਕਿੰਨੀ ਮਿਹਨਤ ਲੱਗਦੀ ਆ ਕਿੰਨਾ ਸਮਾਂ ਲੱਗਦਾ ਏ ਮਾਤਾ ਜੀ ਸਾਡੇ ਨਾਲ ਨੇ ਜਿਹੜੇ ਇਸ ਕੰਮ ਨੂੰ ਕਰਦੇ ਹੈਗੇ ਆ ਮਾਤਾ ਜੀ ਪਹਿਲਾਂ ਤਾਂ ਇਹ ਦੱਸੋ ਕਿ ਜਦੋਂ ਮਿੱਟੀ ਦਾ ਦੀਵਾ ਤੁਸੀਂ ਤਿਆਰ ਕਰਦੇ ਹੈਗੇ ਆ ਕਿੰਨੀ ਕੁ ਮਿਹਨਤ ਆ ਜਾਂਦੀ ਹੈ ਮੈਂ ਤਾਂ ਪਹਿਲਾਂ ਅਸੀਂ ਕੁੱਟਦੇ ਆ ਮਿੱਟੀ ਫਿਰ ਉਹਨਾਂ ਪੈਂਦੇ ਆ ਫਿਰ ਮੁੜ ਕੇ ਥਾਣਦੇ ਆ ਥਾਣ ਕੇ ਤਾਂ ਫਿਰ ਅਸੀਂ ਮਲਦੇ ਆ ਫਿਰ ਪੈਰਾਂ ਨਾਲ ਲਟਾੜਦੇ ਆ ਕਿੰਨਾ ਸਮਾਂ ਲੱਗ ਜਾਂਦਾ ਇਹ ਦੀਵੇ ਤਿਆਰ ਕਰਨ ਨੂੰ ਸਮਾਂ ਤਾਂ ਲੱਗ ਹੀ ਜਾਂਦਾ ਸਾਰੀ ਦਿਹਾੜੀ ਸਾਰੀ ਦਿਹਾੜੀ ਲੱਗਦੀ ਹੈ ਇੱਕ ਦਿਹਾੜੀ ਦੇ ਵਿੱਚ ਕਿੰਨਾ ਦੀਵਾ ਤਿਆਰ ਕਰ ਲੈਣੇ 2000 2000 ਮਿਹਨਤ ਵਗੈਰਾ ਜਿਹੜੀ ਹੈਗੀ ਮਿਲ ਜਾਂਦੀ ਆ ਮੰਮੀਨ ਤੋਂ ਤਾਂ ਕੀ ਮਿਲਦੀ ਆ ਫਿਰ ਹਵਾ ਹੁਣ ਕੀ ਕਰੀਏ ਜਦੋਂ ਸਾਡਾ ਕੋਈ ਹੋਰ ਕੋਈ ਕੋਈ ਹੈ ਹੀ ਨਹੀਂ ਮਸਲਾ ਸਰਕਾਰ ਸੁਣਦੀ ਨਹੀਂ ਸਾਡੀ ਤਾਂ ਜਿਹੜੀ ਤੁਸੀਂ ਇਹ ਮਟੀਰੀਅਲ ਲੈ ਕੇ ਆਨੇ ਹੈਗੇ ਇਹ ਤੁਹਾਨੂੰ ਸੌਖਾ ਮਿਲ ਜਾਂਦਾ ਜਾਂ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਦਿੱਕਤਾਂ ਨਾਲ ਹੀ ਮਿਲਦਾ ਆ ਦਿਕਤਾਂ ਨਾਲ ਹੀ ਕਿਹੜਾ ਕਿਹੜਾ ਮਟੀਰੀਅਲ ਜ਼ਿਆਦਾ ਤੁਹਾਨੂੰ ਦਿੱਕਤ ਕਰ ਨਾਲ ਲੈਣਾ ਪੈਂਦਾ ਵਿਆ ਆ ਮਿੱਟੀ ਵੀ ਬੱਲਣਾਂ ਵੀ ਸਾਰਾ ਹੀ ਕੁਛ ਦਿੱਕਤਾਂ ਨਾਲ ਹੀ ਲੈਣਾ ਪੈਂਦਾ ਆ ਕਿੰਨਾ ਪਰਿਵਾਰ ਆ ਤੁਹਾਡਾ ਜਿਹੜਾ ਇੱਥੇ ਮਿੱਟੀ ਦੇ ਦੀਵੇ ਤਿਆਰ ਕਰਦਾ ਹੈਗਾ ਇੱਥੇ 10 12 ਆਪਣਾ ਆਪਣੇ ਤੋਂ ਘਰ ਦੇ ਤਾਂ ਉਦਾਂ ਤਾਂ 8 9 ਘਰ ਹੈਗੇ ਆ ਤੇ ਕਿੰਨੇ ਜਣੇ ਤੁਹਾਡੇ ਘਰ ਦੇ ਵਿੱਚੋਂ ਕਿੰਨੇ ਜੀ ਜਿਹੜੇ ਹੈਗੇ ਆ ਇਹ ਦੀਵੇ ਤਿਆਰ ਕਰਦੇ ਹੈਗੇ ਸਾਰੇ ਹੀ ਕਰਦੇ ਆਸੀਂ ਆ ਆਹੀ ਕੰਮ ਇਹੀ ਕੰਮ ਕਰਦੇ ਪੜਿਆ ਲਿਖਿਆ ਮੇਰਾ ਪੋਤਾ ਹੈਗਾ ਕੋਈ ਨਹੀਂ ਪੁੱਛਦਾ ਸਰਕਾਰਾਂ ਜਿੱਦਾਂ ਕਹਿੰਦੀਆਂ ਹੈਗੀਆਂ ਅਸੀਂ ਨੌਕਰੀਆਂ ਦੇਵਾਂਗੇ ਪਰ ਕੋਈ ਨਹੀਂ ਪੁੱਛਦਾ ਸਾਨੂੰ ਤਾਂ ਕਿੰਨਾ ਪੜਿਆ ਬੇਟਾ ਇਹ 12 ਪੜਿਆ ਹੈਗਾ 12 ਪੜਿਆ ਹੈਗਾ ਹਾਂਜੀ ਅਪਲਾਈ ਵਗੈਰਾ ਕੀਤੀ ਹੈ ਇਹਦੀ ਹਾਂਜੀ ਤੇ ਜਦੋਂ ਤੁਸੀਂ ਇਹ ਦੀਵੇ ਤਿਆਰ ਕਰਦੇ ਹੈਗੇ ਆ ਇੱਕ ਦਿਹਾੜੀ ਦੇ ਵਿੱਚ 2000 ਦੀਵਾ ਤੁਸੀਂ ਤਿਆਰ ਕਰ ਲੈਣੇ ਹੈਗੇ ਆ ਤੇ ਇਹਨੂੰ ਵੇਚਦੇ ਫਿਰ ਕਿਸ ਤਰ੍ਹਾਂ ਹੈਗੇ ਆ ਵੇਚਦੇ ਤਾਂ ਹੀ ਆ ਫਿਰ ਜਿਹੜੇ ਗਾਖ ਲੱਗੇ ਉਹ ਲੈ ਜਾਂਦੇ ਆ ਪਹਿਲਾਂ ਦੇ ਪੁਰਾਣੇ ਗਾਖ ਉਨਾਂ ਨੂੰ ਪਤਾ ਹੀ ਇੱਥੇ ਦੀਵੇ ਬਣੰਦੇ ਆ ਤੇ ਸਾਰਾ ਪਰਿਵਾਰ ਜਦੋਂ ਹੈਗਾ ਕਿੰਨੇ ਵਜੇ ਉੱਠ ਕੇ ਕਿੰਨੇ ਵਜੇ ਤੱਕ ਜਿਹੜਾ ਹੈਗਾ ਦੀਵੇ ਤਿਆਰ ਕਰ ਤਿੰਨ ਵਜੇ ਉੱਠਦੇ ਆ ਤੇ 10 ਵਜੇ ਤੱਕ ਲੱਗੇ ਰਹਿੰਦੇ ਆ ਸਰਕਾਰਾਂ ਤੋਂ ਕੀ ਮੰਗ ਕਰਦੇ ਆ ਸਰਕਾਰਾਂ ਤਾਂ ਇਹ ਮੰਗ ਕਰਦੇ ਸਾਡੀ ਵੀ ਸੁਣਾਈ ਕਰੋ ਸਾਡਾ ਵੀ ਪਰਿਵਾਰ ਕਿਥੇ ਠਾ ਠਿਕਾਣੇ ਲੱਗੇ ਸਾਡਾ ਘਰ-ਬਾਰ ਬਣੇ ਨਾ ਨੀ ਹੁੰਦਾ ਸਾਰੇ ਤੋਂ ਹੁੰਦੇ ਆ ਮਕਾਨ ਸਾਡੇ ਇੰਨੀ ਹੈ ਨਹੀਂ ਗੀ ਵੀ ਖਣ ਦੇ ਮਸਾ ਪੂਰੇ ਪੈਂਦੇ ਆ ਸਾਡੇ ਜਿੱਦਾਂ ਹੁਣ ਤੁਸੀਂ ਅੱਜ ਕੱਲ ਤਾਂ ਦੀਵੇ ਤਿਆਰ ਕਰਦੇ ਹੈਗੇ ਅੱਗੇ ਪਿੱਛੇ ਫਿਰ ਕੰਮਕਾਰ ਕੀ ਚੱਲਦਾ ਕੋਸ ਨਹੀਂ ਵੇਲੇ ਮਿੱਟੀ ਦਾ ਕੋਈ ਆਈਟਮ ਨਹੀਂ ਤਿਆਰ ਕਰਦੇ ਨਾ ਇਹ ਛਾਲਚਾ ਤਾਂ ਵੇਲੇ ਹੀ ਹੁੰਦੇ ਆ ਮਿੱਟੀ ਦਾ ਜੇ ਬਣਈਏ ਤਾਂ ਟੁੱਟ ਜਾਂਦੇ ਪਾਣ ਦੇ ਜਿੱਦਾਂ ਘੜੇ ਵਗੈਰਾ ਜਿਹੜੇ ਤਿਆਰ ਹੁੰਦੇ ਆ ਬਣਦੇ ਛਾਲਚ ਗਰਮੀ ਗਰਮੀ ਬਣਾਉਂਦੀ ਆ ਗਰਮੀ ਗਰਮੀ ਹੈਗੀ ਆ ਤੇ ਸਿਆਲਾਂ ਚ ਫੇ ਰੋਟੀ ਪਾਣੀ ਕਿੱਦਾਂ ਚੱਲਦਾ ਰੋਟੀ ਪਾਣੀ ਬਸ ਇਦਾਂ ਹੀ ਆ ਉਧਾਰ ਤੋਂ ਉਧਾਰ ਕਰਕੇ ਆਪਣਾ ਟਾਈਮ ਪਾਸ ਕਰਨਾ ਜਦੋਂ ਆ ਦੀਵੇ ਦਾਵੇ ਬਣਾਉਨੇ ਉਹਦੋਂ ਦੇ ਦਿੰਦੇ ਆ ਜਿੱਦਾ ਬੜਾ ਆਪਾਂ ਕਹਿੰਨੇ ਹੈਗੇ ਆ ਪਹਿਲਾਂ ਜਿਹੜਾ ਪਰੰਪਰਾ ਸੀਗੀ ਜਦੋਂ ਭਗਵਾਨ ਰਾਮ ਜੀ ਜਿਹੜੇ ਹੈਗੇ 14 ਸਾਲ ਦਾ ਬਨਵਾਸ ਕੱਟ ਕੇ ਆਏ ਸੀਗੇ ਉਸ ਤੋਂ ਬਾਅਦ ਮਿੱਟੀ ਦੇ ਦੀਵੇ ਜਗਾਏ ਗਏ ਸੀ ਪਰ ਅੱਜ ਕੱਲ ਚਾਈਨਾ ਦੇ ਜਿਹੜੇ ਆਈਟਮਾਂ ਜ਼ਿਆਦਾ ਲੋਕਾਂ ਦੇ ਘਰਾਂ ਦੇ ਉੱਤੇ ਜਗਦੀਆਂ ਦਿਖਦੀਆਂ ਆਂ ਕਿਸ ਤਰ੍ਹਾਂ ਦੇਖਦੇ ਆਂ ਇਹਨੂੰ ਦੇਖਦੇ ਆਂ ਯਾ ਲੋਕੀ ਹੁਣ ਮਿੱਟੀ ਦੇਵੇ ਜਗਮਦੇ ਕੋਈ ਕੋਈ ਜਿਹੜੇ ਪਹਿਲਾਂ ਦੇ ਜਿਹੜੇ ਸਮੇਂਦਾਰ ਆ ਹੁਣ ਤਾਂ ਸੁਖੀ ਨਹੀਂ ਜਦਾ ਆ ਮਿੱਟੀ ਦਾ ਦੀਵਾ ਜਗਾਣਾ ਕੀ ਮਤਵ ਹੈਗਾ ਇਹਦਾ ਇਹਦਾ ਇਹ ਹੀ ਆ ਰਾਮ ਦੀ ਘਰੇ ਆਏ ਸੀ ਤੇ ਉਦਾਂ ਵੀ ਕਹਿੰਦੇ ਆ ਕਿ ਜਿਹੜਾ ਘਰ ਦੇ ਵਿੱਚ ਦੀਵੇ ਜਗਾਉਂਦਾ ਹੈਗਾ ਉਹਦੇ ਘਰ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਹਿੰਦੀ ਹੈ ਹਾਂ ਸੁੱਖ ਸ਼ਾਂਤੀ ਹੁੰਦੀ ਆ ਹੁਣ ਤਾਂ ਫਿਰ ਆਵਾ ਕੋਈ ਜਗਾਉਂਦਾ ਹੀ ਨਹੀਂ ਨਾ ਦੀਵੇ ਦੇ ਆਵੇ ਅੱਜ ਕੱਲ੍ਹ ਦੀਆਂ ਅੱਜ ਕੱਲ੍ਹ ਜਿਹੜਾ ਹੈਗਾ ਚਾਈਨਾ ਦਾ ਜ਼ਿਆਦਾ ਲੋਕ ਕਰਨ ਲੱਪੇ ਹੈਗੇ ਆਹੋ ਆਹੋ ਏਸਨ ਮਾਤਾ ਜੀ ਇਹਨਾਂ ਦਾ ਜਿਹੜਾ ਦਰਦ ਹੈਗਾ ਉਹ ਵੀ ਸਾਹਮਣੇ ਆਂਦਾ ਹੈਗਾ ਕਿਉਂਕਿ ਜਦੋਂ ਇਹ ਮਿਹਨਤ ਕਰਕੇ ਇੰਨੇ ਦੀਵੇ ਤਿਆਰ ਕਰਦੇ ਹੈਗੇ ਆ ਤਾਂ ਇਹਨਾਂ ਦੀ ਮਿਹਨਤ ਵੀ ਜਿਹੜੀ ਇਹਨਾਂ ਦੇ ਹੱਥ ਨਹੀਂ ਆਂਦੀ ਹੈਗੀ ਕਿਉਂਕਿ ਇਹਨਾਂ ਨੂੰ ਵੱਲੋਂ ਕਹਿਣਾ ਹੈਗਾ ਵਾ ਮਿੱਟੀ ਅਤੇ ਬਾਲਣ ਜਿਹੜਾ ਸਰਕਾਰ ਇਹਦੇ ਵੱਲ ਧਿਆਨ ਦੇਵੇ ਅਤੇ ਇਹਨੂੰ ਸਸਤਾ ਕਰੇ ਕਿਉਂਕਿ ਇਹਨਾਂ ਦੇ ਘਰਾਂ ਦੀ ਗੱਲ ਕਰੀਏ ਤਾਂ ਘਰ ਵੀ ਇੱਕ ਵਾਰੀ ਮੈਂ ਕੈਮਰਾਮੈਨ ਮੰਗੇ ਨੂੰ ਕਹੂੰਗਾ ਕਿ ਦਿਖਾ ਦੇਣਾ ਕਿ ਜਿਹੜੇ ਘਰ ਨੇ ਉਹ ਕਾਫੀ ਸਮੇਂ ਤੋਂ ਇੱਥੇ ਵਿਚਾਰੇ ਜਿਹੜੇ ਹੈਗਾ ਬਣਾਉਂਦੇ ਨੇ ਪਰ ਇਹ ਜਿਹੜਾ ਆਕਾਂ ਦੇ ਉਹ ਵੀ ਤੁਹਾਨੂੰ ਦਿਖਾਉਣ ਜਾ ਰਹੇ ਹੈਗੇ ਆ ਘਰਾਂ ਦੇ ਹਾਲਾਤ ਵੀ ਜਿਹੜੇ ਹੈਗੇ ਕਾਫੀ ਨਾਜ਼ੁਕ ਬਣੇ ਹੋਏ ਨੇ ਜਦੋਂ ਕਿਤੇ ਹੜ੍ਹ ਵਗੈਰਾ ਦੇ ਹਾਲਾ ਮੀਂਹ ਬਾਰਿਸ਼ਾਂ ਆਉਂਦੀਆਂ ਨੇ ਤਾਂ ਉਦੋਂ ਵੀ ਜਿਹੜੇ ਇਹਨਾਂ ਦੇ ਘਰ ਦੇ ਜਿਹੜੇ ਹੈਗੇ ਆ ਕਾਫੀ ਹਾਲਾਤ ਦੇਖਣ ਦੇ ਵਿੱਚ ਕਹਿੰਦੇ ਨੇ ਚੋਣ ਆ ਪੈਂਦੇ ਨੇ ਇਹਨਾਂ ਵੱਲ ਸਰਕਾਰਾਂ ਵੀ ਜਲਦ ਤੋਂ ਜਲਦ ਧਿਆਨ ਦੇਵੇ ਕਿਉਂਕਿ ਆਪਾਂ ਦੇਖਦੇ ਆ ਦੀਵਾਲੀ ਵਾਲੇ ਨੇ ਦੀਵੇ ਜਗਦੇ ਮਿੱਟੀ ਦੇ ਪਰ ਦੀਵੇ ਬਣਾਉਣ ਵਾਲੇ ਕਿਹੜੇ ਨੇ ਅੱਜ ਉਹਨਾਂ ਨਾਲ ਤੁਹਾਡੀ ਗੱਲਬਾਤ ਕਰਾਈ ਹੈਗੀ ਆ ਕੈਮਰਾ ਪਰਸਨ ਨਾਲ ਆਪਣੀ ਤਰੋੜਾ ਨਿਕੋਦਾ